ਲੋਕਾਂ ਨੇ ਹਠੂਰ ਵਾਲਾ ਐਸਚਓ ਵੀ ਰਾਤ ਰਸੂਲਪੁਰ ਦੇ ਵਿੱਚੋਂ ਦਵਲਿਆ ਜਿਹੜਾ ਤੁਸੀਂ ਆਪ ਦਾ ਪਤਾ ਨਹੀਂ ਗੰਨਮਾਨਾ ਕਿ ਡਰਾਈਵਰ ਆ ਉਹਦੀ ਅੱਖਾਂ ਨਹੀਂ ਖੁੱਲ ਰਹੀਆਂ ਸੀ ਉਹਨੂੰ ਬੈਠੇ ਨੂੰ ਨੀਂਦ ਆ ਰਹੀ ਸੀਗੀ ਪਹਿਲਾ ਐਸਚਓ ਸਾਹਿਬ ਉਹਦੇ ਡਰਾਈਵਰ ਨੂੰ ਭਰਤੀ ਕਰਾਓ ਨਸ਼ਾ ਸ਼ਡਾਊ ਕੇਂਦਰ ਦੇ ਵਿੱਚ ਪ੍ਰੋਸੈਸ ਕਰਕੇ ਤਿਆਰ ਕਰਕੇ ਕੈਨੇਡਾ ਤੱਕ ਜਿਹੜਾ ਚਿੱਟਾ ਉਹ ਮੁਹਈਆ ਕਰਵਾਇਆ ਜਾਂਦਾ ਸੀਗਾ ਉੱਥੇ ਕਹਿੰਦੇ ਪੰਜਾਬ ਨਸ਼ਾ ਮੁਕਤ ਹੋ ਗਿਆ ਲੋਕ ਤੁਹਾਡੀ ਬੁਥੀ ਭੰਦੇ ਉੱਥੇ ਉਥੋਂ ਤੁਹਾਨੂੰ ਨਜ਼ਾਰਾ ਆਉਂਦਾ ਸਾਡੇ ਬਹੁਤ ਹੀ ਸਤਕਾਰਤ ਇੰਦੇ ਤੜਕ ਪੱਤਰਕਾਰ ਮਨਦੀਪ ਉਹਨਾਂ ਨੂੰ ਗੋਲੀ ਮਾਰਨ ਦੀ ਧਮਕੀ ਦੇਣ ਵਾਲੇ ਨਸ਼ਾ ਤਸਕਰ ਤੇ ਉਹਨਾਂ ਦੇ ਸਾਹਮਣੇ ਪਿੱਛੇ ਜਿੰਨਾ ਵੀ ਲੌਂਗ ਲੈਣਾ ਹੈਗਾ ਉਹਨਾਂ ਨੂੰ ਮੈਂ ਪਾਸ ਦੀਆਂ ਕੋਈ 17 ਨਾਲੇ ਕਿੱਥੋਂ ਚੇਤਾਵਨੀ ਦੇਣਾ ਚਾਹੂੰਗਾ ਕਿ ਹੱਥ ਜੇ ਹੋਣ ਕੱਲੇ ਜੋੜਨ ਲਈ ਨਹੀਂ ਹੁੰਦੇ ਨਾ ਇਹ ਸਿਰਫ ਦੁਸ਼ਮਣ ਸਾਹਮਣੇ ਚੱਕਰ ਲਈ ਹੁੰਦੇ ਆ ਇੱਕ ਗਿੱਚੀਆਂ ਮਰੋੜਨ ਲਈ ਵੀ ਹੁੰਦੇ ਆ ਹੱਥ ਜੇ ਹੋਣ ਤਾਂ ਸਿਰਫ ਹੀਰ ਦੇ ਹੱਥੋਂ ਚੂਰੀ ਫੜਨ ਲਈ ਨਹੀਂ ਹੁੰਦੇ ਇਹ ਸੈਦੇ ਦੀ ਜਨੇਦ ਡੱਕਣ ਲਈ ਵੀ ਹੁੰਦੇ ਆ ਤੇ ਕੈਦੋ ਦੀਆਂ ਵੱਖੀਆਂ ਭੰਨਣ ਲਈ ਵੀ ਹੁੰਦੇ ਆ ਹੱਥ ਜੇ ਹੋਣ ਸਿਰਫ ਕਿਰਤ ਕਰਨ ਲਈ ਨਹੀਂ ਹੁੰਦੇਗੇ ਇਹ ਲੋਟੂ ਹੱਥਾਂ ਨੂੰ ਤੋੜਨ ਲਈ ਵੀ ਹੁੰਦੇ ਆ ਕੱਲ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਝਾੜੂ ਵਾਲ ਨੇ ਇੱਕ ਢੌਂਕ ਕੀਤਾ ਤੇ ਸਾਡਾ ਇਹ ਨਾਰਾ ਬਿਲਕੁਲ درست ਕਰਤਾ ਉਹਨਾਂ ਨੇ ਸਾਡਾ ਟਾਰਗੇਟ ਪੁਲਿਸ ਸਿਆਸਤਦਾਨ ਤੇ ਨਸ਼ਾ ਸਮਗਲਰਾਂ ਦਾ ਗੱਠ ਜੋੜ ਆ ਤੇ ਸਾਡਾ ਨਸ਼ਾ ਜਿਹੜਾ ਨਿਸ਼ਾਨਾ ਸਿਆਸਤਦਾਨ ਤੇ ਸਰਕਾਰ ਆ ਉਹਨਾਂ ਨੂੰ ਸੜਕ ਤੇ ਆ ਕੇ ਸਾਡੇ ਮਜਾਰੇ ਤੋਂ ਪਹਿਲਾਂ ਢੋਂਗ ਕਰਨ ਦੀ ਲੋੜ ਇਸ ਕਰਕੇ ਪਈ ਕਿਉਂਕਿ ਸਾਡਾ ਨਿਸ਼ਾਨਾ ਠੀਕ ਆ ਕਿ ਸਿਆਸਤਦਾਨਾਂ ਨਾਲ ਰਲੇ ਹੋਏ ਆ ਇਹਨਾਂ ਨੂੰ ਅਸੀਂ ਕਹਿਣਾ ਚਾਹਾਂਗੇ ਕਿ ਕਿਤੇ ਐਡਮ ਸਟੇਸ਼ਨ ਦੇ ਸਾਹਮਣੇ ਪ੍ਰਦਰਸ਼ਨ ਕਰ ਮੈਂ ਲੋਕਾਂ ਦਾ ਕੰਮ ਹੁੰਦਾ ਝਾੜੂ ਵਾਲਿਆਂ ਦੀ ਸਰਕਾਰ ਆ ਤੁਸੀਂ ਬੱਸ ਸਟੈਂਡ ਤੋਂ ਲੈ ਕੇ ਚਾਂਸੀ ਰਾਣੀ ਚੌਂਕ ਤੱਕ ਨਸ਼ਾ ਮੁਕਤੀ ਮਾਰਚ ਕੀਤਾ ਥੋੜੀ ਲੋੜੇ ਹੋਣੀ ਚਾਹੀਦੀ ਸੀ ਕਿ ਲੋਕ ਤੁਸੀਂ ਜਗਰਾਉਂ ਦੇ ਸ਼ਹਿਰ ਦੀਆਂ ਬਸਤੀਆਂ 'ਚ ਜਾਂਦੇ ਉੱਥੇ ਕਹਿੰਦੇ ਪੰਜਾਬ ਨਸ਼ਾ ਮੁਕਤ ਹੋ ਗਿਆ ਲੋਕ ਤੁਹਾਡੀ ਬੁਥੀ ਭੰਦੇ ਉੱਥੇ ਉੱਥੋਂ ਤੁਹਾਨੂੰ ਨਜ਼ਾਰਾ ਆਉਂਦਾ ਅੱਜ ਸਾਨੂੰ ਪਤਾ ਲੱਗਾ ਕਿ ਪੁਲਿਸ ਨੇ ਵੀ ਇੱਕ ਫੇਕ ਆਈਡੀ ਬਣਾਈ ਹੋਈ ਆ ਜਸਗਿਲ ਨਾਮ ਤੇ ਤੇ ਥੱਲੇ ਅਸੀਂ ਉਹਦਾ ਦੇਖਿਆ ਕਿ ਇਹਦਾ ਪਿਸ਼ੋਕੜ ਕੀ ਹੈਗਾ ਤਾਂ ਉਹਦੇ ਵਿੱਚ ਰੂਰਲ ਪੰਜਾਬ ਜਗਰਾਉਂ ਪੁਲਿਸ ਜਿਹੜੀ ਆ ਉਹਦਾ ਨਾਮ ਸਾਹਮਣੇ ਆਇਆ ਤੇ ਸਾਡਾ ਦੂਜਾ ਨਿਸ਼ਾਨਾ ਵੀ ਬਿਲਕੁਲ ਠੀਕ ਸਾਬਤ ਹੋਇਆ ਕਿ ਅਸੀਂ ਕਹਿੰਨੇ ਆ ਪੁਲਿਸ ਨਸ਼ਾ ਸਮਗਰ ਨਾਲ ਰਲਈ ਹੋਈ ਆ ਇਹੀ ਪੁਲਿਸ ਨਾਲ ਰਲਈ ਹੋਣ ਕਰਕੇ ਦੁਨੀਆ ਚੈਨਲ ਦੇ ਉੱਪਰ ਜਿਹੜੇ ਕਮੈਂਟ ਕਰ ਰਹੀ ਆ ਕਿ ਇਹਦੀ ਜਿਹੜਾ ਮਸਲਾ ਸੀ ਗਾਲੀ ਗੋਲੋਚ ਕੀਤੀ ਸੀ ਉਹ ਤਸਕਰ ਨੇ ਮੰਦੀਪ ਦੇ ਨਾਲ ਉਹਦੇ ਖਿਲਾਫ ਪਰਚਾ ਕਰਕੇ ਕੰਮ ਖਤਮ ਹੋ ਗਿਆ ਆ ਜਿਹੜੇ ਸਾਰੇ ਤਾਂ ਆਪ ਦਾ ਨਾਮ ਚੁਣਕਾਉਣ ਵਾਸਤੇ ਲੱਗੇ ਹੋਏ ਆ ਇਹਦਾ ਮਤਲਬ ਸਾਡਾ ਦੂਜਾ ਨਿਸ਼ਾਨਾ ਵੀ ਠੀਕ ਹੈ ਪੁਲਿਸ ਨਸ਼ਾ ਤਸਕਰਾਂ ਨਾਲ ਰਲ ਕੇ ਲੋਕਾਂ ਦੇ ਖਿਲਾਫ ਜਿਹੜੀ 1 ਮਿੰਟ ਬਾਜੀ ਕਰ ਰਹੀ ਆ ਅੱਜ ਦਾ ਇਹ ਪ੍ਰਦਰਸ਼ਨ ਪੁਲਿਸ ਸਿਆਸੀ ਨਸ਼ਾ ਸਮਗਰ ਗੱਠਜੋੜ ਦੇ ਖਿਲਾਫ ਆ ਇਸ ਗੱਠਜੋੜ ਦੀ ਅਸੀਂ ਕਿਉਂ ਗੱਲ ਕਰਦੇ ਆ 2013 ਦੇ ਵਿੱਚ ਜਗਦੀਸ਼ ਪੋਲਾ ਜਦੋਂ ਗ੍ਰਿਫਤਾਰ ਕੀਤਾ ਗਿਆ ਡਰੱਗ ਦੇ ਮਾਮਲੇ ਦੇ ਵਿੱਚ ਤੇ ਉਹਦੀ ਤਫ਼ਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਬੱਦੀ ਹਿਮਾਚਲ ਦੇ ਵਿੱਚ ਉਹਦੀਆਂ ਤਿੰਨ ਜਣੀਆਂ ਹੈਗੀਆਂ ਚਿੱਟਾ ਬਣਾਉਣ ਦੀਆਂ ਫੈਕਟਰੀਆਂ ਚੱਲਦੀਆਂ ਸੀ ਜਿਹੜੇ ਕਹਿੰਦੇ ਆ ਬਾਰਡਰ ਟੱਪ ਕੇ ਆਉਂਦਾ ਦਿੱਲੀੋਂ ਆ ਗਿਆ ਪਹਿਲੀ ਵਾਰੀ ਖਲਾਸਾ ਹੋਇਆ ਕਿ ਹਿਮਾਚਲ ਦੇ ਵਿੱਚ ਜਿਹੜਾ ਜਗਦੀਸ਼ ਪੋਲਾ ਦੇ ਨਾਲ ਦੀ ਜੜੀ ਜੁੰਡਲੀ ਸੀ ਇੱਥੋਂ ਪ੍ਰੋਸੈਸ ਕਰਕੇ ਤਿਆਰ ਕਰਕੇ ਕੈਨੇਡਾ ਤੱਕ ਜਿਹੜਾ ਚਿੱਟਾ ਉਹ ਮੁਹਈਆ ਕਰਵਾਇਆ ਜਾਂਦਾ ਸੀਗਾ ਤੇ ਉਸੇ ਜਗਦੀਸ਼ ਭੋਲੇ ਨੇ ਤਫਤੀਸ਼ ਦੇ ਦੌਰਾਨ ਨਹੀਂ ਪੁਲਿਸ ਨੇ ਤਫਤੀਸ਼ ਨਹੀਂ ਕੀਤੀ ਜਦੋਂ ਉਹਨੂੰ ਪੇਸ਼ੀ ਤੇ ਲੈ ਕੇ ਆ ਰਹੇ ਸੀ ਤਾਂ ਉਹਨੇ ਪੱਤਰਕਾਰਾਂ ਦੇ ਸਾਹਮਣੇ ਭੱਜੇ ਜਾਂਦ ਨੇ ਇਹ ਬਿਆਨ ਦਿੱਤਾ ਕਿ ਇਸ ਮਾਮਲੇ ਦੇ ਵਿੱਚ ਵੱਡੇ ਮગરਮੱਛਾਂ ਦੇ ਵਿੱਚ ਮਜੀਠਿਆ ਸਕੰਦਰ ਮਲੂਕਾ ਤੇ ਉਸ ਟਾਈਮ ਦਾ ਜਿਹੜਾ ਜੇਲ੍ਹ ਮੰਤਰੀ ਸੀਗਾ ਸਵਰਨ ਸਿੰਘ ਫਲੋਰ ਇਹ ਵੱਡੇ ਮગરਮੱਛਾ ਇਹਨਾਂ ਨੂੰ ਨੱਥ ਪੈਣੀ ਚਾਹੀਦੀ ਆ ਪਰ 2013 ਤੋਂ ਬਾਅਦ ਤਫਤੀਸ਼ ਜਿਸ ਪਾਸੇ ਤੁਰਨੀ ਚਾਹੀਦੀ ਸੀ ਇਸੇ ਸਰਕਾਰ ਨੇ ਨਹੀਂ ਤੋਰੀਗੀ ਉਹਦੇ ਵਿੱਚ ਸ਼ਸ਼ੀ ਕਾਂਤ ਜਿਹੜਾ ਜੇਲ੍ਹਾਂ ਦਾ ਏਡੀਜੀ ਪੀ ਰਿਆ ਆਪਦੀ ਰਿਟਾਇਰਮੈਂਟ ਤੋਂ ਬਾਅਦ ਉਸ ਬੰਦੇ ਨੇ ਖਲਾਸਾ ਕੀਤਾ ਹਾਈ ਕੋਰਟ ਦੇ ਵਕੀਲ ਨੂੰ ਜਦੋਂ ਉਹਦੀ ਮੁਲਾਕਾਤ ਹੋਈ ਤਾਂ ਵਕੀਲ ਸਾਹਿਬ ਨੇ ਕਹਿ ਕੇ ਤੂੰ ਸਾਨੂੰ ਦੋ ਸਾਰਾ ਮਟੀਰੀਅਲ ਜਿਹੜਾ ਹੈਗਾ ਅਸੀਂ ਜੱਜ ਦੇ ਸਾਹਮਣੇ ਪੇਸ਼ ਕਰਨਾ ਚਾਹੁੰਦੇ ਆ ਤਾਂ ਉਹਨਾਂ ਨੇ ਆਪਦੀ ਬੇਵਸੀ ਜ਼ਾਹਿਰ ਕੀਤੀ ਕਿ ਇਹਦੇ ਵਿੱਚ ਕੁਝ ਜਿਹੜੇ ਸੀਕ੍ਰੀਟ ਜਿਹੜੇ ਹੈਗੇ ਆ ਜਿਹਦੇ ਕਰਕੇ ਅਸੀਂ ਸਿਕਿਉਰਿਟੀ ਪਰਪਸ ਤੋਂ ਤੁਹਾਨੂੰ ਇਹ ਔਨ ਦੀ ਰਿਕਾਰਡ ਨਹੀਂ ਦੇ ਸਕਦੇ ਤੋਂ ਕਹਿੰਦੇ ਅਦਾਲਤ ਰਾਹੀਂ ਮੰਗ ਲਓ ਤਾਂ ਵਕੀਲ ਸਾਹਿਬ ਨੇ ਹਾਈ ਕੋਰਟ ਦੇ ਵਿੱਚ ਇਹ ਮੰਗਿਆ ਸਰਕਾਰ ਤੋਂ ਕਿ ਜੱਜ ਸਰਕਾਰ ਨੂੰ ਕਵੇ ਬਾਦਲ ਸਰਕਾਰ ਨੂੰ ਕਿ ਜਿਹੜੀ ਰਿਪੋਰਟ ਸ਼ਸ਼ੀਕਾਰ ਨੇ ਦਿੱਤੀ ਆ ਉਹ ਸਾਨੂੰ ਜਿਹੜੀ ਆ ਪੇਸ਼ ਕੀਤੀ ਜਾਵੇ ਤਾਂ ਸਰਕਾਰੀ ਵਕੀਲ ਨੇ ਬਾਦਲ ਸਾਹਿਬ ਨਾਲ ਗੱਲ ਕੀਤੀ ਤੇ ਬਾਦਲ ਸਾਹਿਬ ਨੇ ਉਹ ਰਿਪੋਰਟ ਜਿਹੜੀ ਸ਼ਸ਼ੀਕਾਰ ਨੇ ਦਿੱਤੀ ਸੀ ਜਿਹਦੇ ਵਿੱਚ ਪੌਣੇ 200 ਨਸ਼ਾ ਸਮਗਲਰਾਂ ਦੇ ਵੱਡੇ ਸਿਆਸਤਦਾਨਾਂ ਦੇ ਪੁਲਿਸ ਦੇ ਵੱਡੇ ਅਫਸਰਾਂ ਦੇ ਨਾਮ ਤੇ ਇਥੋਂ ਤੱਕ ਬੀਐਸਐਫ ਦੇ ਵੱਡੇ ਅਫਸਰਾਂ ਦੇ ਨਾਮ ਸ਼ਾਮਲ ਸੀਗੇ ਉਹ ਰਿਪੋਰਟ ਬਾਦਲ ਸਾਹਿਬ ਨੇ ਆਪਣੇ ਸਹਰਾਣੇ ਦੇ ਥੱਲੇ ਦੱਬ ਕੇ ਜਿਹੜੀਆਂ ਨੱਪ ਲਈ ਉਹ ਅਦਾਲਤ ਦੇ ਵਿੱਚ ਪੇਸ਼ ਨਹੀਂ ਕੀਤੀ ਤੇ ਸਰਕਾਰੀ ਵਕੀਲ ਨੇ ਕਿਹਾ ਕਿ ਸਾਡੇ ਕੋਲੇ ਕੋਈ ਰਿਪੋਰਟ ਨਹੀਂ ਹੈਗੀ ਤੇ ਉਸੇ ਰਿਪੋਰਟ ਦਾ ਖਲਾਸਾ ਅੱਗੇ ਦੀ ਅੱਗੇ ਹੁੰਦਾ ਜਾ ਰਿਹਾ ਤੇ ਹੁਣ ਲੋਕਾਂ ਸਾਹਮਣੇ ਆ ਗਿਆ ਸਾਰਾ ਕੁਝ ਕਿ ਜਗਦੀਸ਼ ਚੱਲ ਸੱਤ ਪੜ ਸੱਤਾ ਤੇ ਬਿੱਟੂ ਆਲਖ ਇਹਨਾਂ ਦੇ ਕਨੈਕਸ਼ਨ ਮਜੀਠੀਆ ਨਾਲ ਜੁੜੇ ਹੋਏ ਆ ਜਿਹਦੇ ਵਜ੍ਹਾ ਦਿਗਦੀਸ਼ ਢਾਲ ਨੇ ਗੱਲ ਜਾਹਰ ਕੀਤੀ ਆ ਕਿ ਮੇਰਾ ਤੇ ਸੱਤ ਪਾ ਸੱਤੇ ਦਾ ਇੱਕ ਰੌਲਾ ਪਿਆ ਤੇ ਉਹਦਾ ਨਵੇੜਾ ਮਜੀਠੀਆ ਨੇ ਵਿੱਚ ਪੈ ਕੇ ਕੀਤਾ ਸੀਗਾ ਤੇ ਸੱਤ ਪਾ ਸੱਤਾ ਉਹ ਬੰਦਾ ਜਿਹੜਾ ਕੈਨੇਡਾ ਬੈਠਾ ਤੇ ਡਰੱਗ ਦਾ ਸਾਰਾ ਕਾਰੋਬਾਰ ਚਲਾਉਂਦਾ ਮਜੀਠੀਆ ਦੀ ਗੱਡੀ ਦੇ ਵਿੱਚ ਉਹ ਚਿੱਟਾ ਸਪਲਾਈ ਕਰਦਾ ਰਿਹਾ ਮਜੀਠੀਆ ਦੇ ਗਵਰਨਮੈਂਟ ਤੇ ਸਰਕਾਰੀ ਗੱਡੀਆਂ ਤੱਕ ਸੱਤ ਪਾ ਸੱਤਾ ਜਿਹੜਾ ਉਹ ਵਰਤਦਾ ਰਿਹਾ ਪਰ ਇਹ ਤਫ਼ਤੀਸ਼ ਚੱਤਰ ਨੂੰ ਤੁਰਨੀ ਚਾਹੀਦੀ ਸੀ ਨਾ ਆਕਾਲੀਆਂ ਨੇ ਤੁਰਨ ਦਿੱਤੀ ਤੇ ਨਾ ਕਾਂਗਰਸ ਨੇ ਤੁਰਨ ਦਿੱਤੀ ਆ ਚੰਨੀ ਜਦੋਂ 100 ਦਿਨਾਂ ਵਾਸਤੇ ਮੁੱਖ ਮੰਤਰੀ ਬਣਿਆ ਜਦੋਂ ਦੀ ਸਰਕਾਰ ਜਾਣ ਦਾ ਟਾਈਮ ਆ ਗਿਆ ਅਖੀਰ ਦੇ ਵਿੱਚ ਆ ਕੇ ਉਹਨੇ ਮਜੀਠੀਏ ਖਿਲਾਫ ਪਰਚਾ ਦਰਜ ਕੀਤਾ ਸੀਗਾ ਅੱਜ ਵੀ ਜਦੋਂ ਇਹ ਸਰਕਾਰ ਨੂੰ 1.5 ਸਾਲ ਰਹਿ ਗਿਆ ਹੁਣ ਮਜੀਠੀਏ ਖਿਲਾਫ ਪਰਚਾ ਦਰਜ ਕਰਕੇ ਨਾਬੇ ਜੇਲ੍ਹ 'ਚ ਉਹਨੂੰ ਕੈਦ ਕੀਤਾ ਹੋਇਆ ਇਹਨੂੰ ਭੰਡ ਮੁੱਖ ਮੰਤਰੀ ਨੂੰ ਪੁੱਛੋ ਜੇ ਕਿਸੇ ਟੱਕਰ ਗਿਆ ਕਿ ਤੂੰ ਕਹਿਣਾ ਕੇ ਨਾਪੇ ਦੇ ਵਿੱਚ ਵੱਡਾ ਮਗਰਮੱਛ ਸ਼ਿਕਾਇਤ ਕਰਤਾ ਪਰ ਸਾਨੂੰ ਇਸ ਗੱਲ ਦਾ ਜਵਾਬ ਦੇ ਉਹਦੇ ਖਿਲਾਫ ਬੇਨਾਮੀ ਜਾਇਦਾਦ ਦਾ ਪਰਚਾ ਦਰਜ ਕੀਤਾ ਉਹਦੇ ਖਿਲਾਫ ਐਨਡੀਪੀਐਸ ਐਕਟ ਇਹਨਾਂ ਨੇ ਹਾਲੇ ਤੱਕ ਨਹੀਂ ਲਾਇਆਗਾ ਹਾਂ ਬੇਨਾਮੀ ਜਾਇਦਾਦ ਦਾ ਜਿਹੜਾ ਮੁਕੱਦਮਾ ਹੈ ਉਹਦੇ ਵਿੱਚ ਇੱਕ ਲਾਈਨ ਲਿਖੀ ਹੋਈ ਹੈ ਜਿਹੜੀ ਮੈਂ ਪਹਿਲਾਂ ਤੁਹਾਡੇ ਸਾਹਮਣੇ ਜ਼ਿਕਰ ਕੀਤਾ ਕਿ ਜਿਹੜਾ ਸ਼ਸ਼ੀ ਕਾਨ ਨੇ ਇੱਕ ਲੈਟਰ ਹਾਈ ਕੋਰਟ ਦੇ ਵਿੱਚ ਲਾਇਆ ਸੀ ਸਰਵ ਇੱਕ ਲਾਈਨ ਮੈਂਸ਼ਨ ਕੀਤੀ ਹੈ ਪਰ ਚਿੱਟੇ ਦਾ ਪਰਚਾ ਮਗੀਠੇ ਖਿਲਾਫ ਇਹਨਾਂ ਨੇ ਨਹੀਂ ਦਰਜ ਕੀਤਾਗਾ 1.5 ਸਾਲ ਰਹਿ ਗਿਆ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਨ ਵਾਸਤੇ ਇਹਨਾਂ ਨੇ ਜਿਹੜਾ ਸੀ ਉਹ ਪਰਚਾ ਦਰਜ ਕੀਤਾ ਇਸ ਕਰਕੇ ਜਿਹੜਾ ਨਾਰਾ ਸਾਡਾ ਅੱਜ ਦੇ ਪ੍ਰਦਰਸ਼ਨ ਦਾ ਨਾਰਾ ਹੈਗਾ ਕਿ ਪੁਲਿਸ ਸਿਆਸਤਦਾਨ ਨਸ਼ਾ ਸਮਗਲਰ ਇਹ ਸਾਰੇ ਰਲੇ ਹੋਏ ਆ ਜਿੰਨਾ ਸਮਾਂ ਰਿਪੋਰਟ ਸ਼ਸ਼ੀ ਕਾਂਦੀ ਜਨਤਾ ਕਰਕੇ ਤੇ ਜਿਨ੍ਹਾਂ ਦੇ ਨਾਮ ਉੱਚ ਦਰਜਾ ਨਸ਼ਰ ਨਹੀਂ ਕੀਤੇ ਜਾਂਦੇ ਉਹਨਾਂ ਸਮਾਂ ਚਿੱਟੇ ਦਾ ਕਾਰੋਬਾਰ ਜਿਹੜਾ ਨਹੀਂ ਖਤਮ ਕੀਤਾ ਜਾ ਸਕਦਾ ਔਰ ਅਖੀਰ ਦੇ ਵਿੱਚ ਇਹੀ ਕਹਿਣਾ ਜਾਊਗਾ ਕਿ ਕੱਲ ਦਾ ਪੋਚਨੇ ਰਸੂਲਪੁਰ ਦੀ ਧਰਤੀ ਜਿਹੜੀ ਆ ਉਹ ਆ ਕੇ ਨੀਵੀਂ ਕੀਤੀ ਹੋਈ ਆ ਮੈਂ ਪੁੱਛਣਾ ਚਾਹੁੰਦਾ ਜਗਰਾਂਦ ਦੇ ਐਸ ਐਚਓ ਨੂੰ ਕਿ ਤੂੰ ਰਸੂਲਪੁਰ ਆ ਕੇ ਕਹਿਣਾ ਕਿ ਸਾਨੂੰ ਨਾਮ ਦੋ ਆਪਾਂ ਚੱਲੀਏ ਘਰ ਘਰ ਕਿ ਜਿਨ੍ਹਾਂ ਦੇ ਜਵਾਕ ਪੀੜਤ ਆ ਉਹਨਾਂ ਨੂੰ ਸੈਂਟਰਾਂ 'ਚ ਭਰਤੀ ਕਰਾਵਾਂਗੇ ਜਿਹੜਾ ਤੁਸੀਂ ਆਪ ਦਾ ਪਤਾ ਨਹੀਂ ਗੰਨਮਾਨਾ ਕਿ ਡਰਾਈਵਰ ਆ ਉਹਦੀ ਅੱਖਾਂ ਨਹੀਂ ਖੁੱਲ ਰਹੀਆਂ ਸੀ ਉਹਨੂੰ ਬੈਠੇ ਨੂੰ ਨੀਂਦ ਆ ਰਹੀ ਸੀਗੀ ਪਹਿਲਾਂ ਐਸ ਐਚਓ ਸਾਹਿਬ ਉਹਦੇ ਡਰਾਈਵਰ ਨੂੰ ਭਰਤੀ ਕਰਾਓ ਨਸ਼ਾ ਸ਼ਡਾਉ ਕੇਂਦਰ ਦੇ ਵਿੱਚ ਜਿਹੜਾ ਹਠੂਰ ਦਾ ਐਸਐਚਓ ਰਾਤ ਹੋ ਕੇ ਗਿਆ ਪਰਿਵਾਰ ਨੂੰ ਆ ਕੇ ਧਮਕਾਉਣ ਆਇਆ ਜਿਹੜੇ ਪਰਿਵਾਰ ਦੇ ਬੱਚੇ ਦੀ ਮੌਤ ਹੋਈ ਆ ਕਿ ਤੁਸੀਂ ਜੀ ਪੁਲਿਸ ਨੂੰ ਹਜੇ ਤੱਕ ਇਹ ਨਹੀਂ ਦੱਸਿਆ ਕਿ ਉਹਦੀ ਮੌਤ ਕੁਦਰਤੀ ਹੋਈ ਆ ਕਿ ਕਿਸੇ ਹੋਰ ਕਾਰਨ ਕਰਕੇ ਹੋਈ ਆ ਲੋਕਾਂ ਨੇ ਹਠੂਰ ਵਾਲਾ ਐਸਐਚਓ ਵੀ ਰਾਤ ਰਸੂਲਪੁਰ ਦੇ ਵਿੱਚੋਂ ਦਵਲਿਆ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਕੋਈ ਕੁਦਰਤੀ ਮੌਤ ਨਹੀਂ ਜਮੰਦਾ ਭਾਵੇਂ ਐਕਸੀਡੈਂਟ ਨਾਲ ਮਰਿਆ ਅਸੀਂ ਉਹਨੂੰ ਵੀ ਕੁਦਰਤੀ ਮੌਤ ਨਹੀਂ ਮੰਨਦੇਗੇ ਗਾਵਾਂ ਦਾ ਪਸ਼ੂਆਂ ਦਾ ਨਵੇੜਾ ਨਹੀਂ ਕੀਤਾ ਜਾਂਦਾ ਇਸ ਕਰਕੇ ਲੋਕਾਂ ਦੀਆਂ ਮੌਤਾਂ ਹੁੰਦੀਆਂ ਜੇ ਚਿੱਟੇਆਂ ਨੌਜਵਾਨ ਮੜਿਆ ਕੁਦਰਤੀ ਮੌਤ ਨਹੀਂ ਹੈਗੀ ਤੇ ਪੁਲਿਸ ਇਹਨਾਂ ਸਾਰੀਆਂ ਕਰਤੂਤਾ ਤੋਂ ਬਾਹਰ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੜਾਈ ਨੂੰ ਅੰਤਮ ਤੱਕ ਲੈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ